ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਰਦਾਰ ਗੁਰਬਖਸ਼ ਸਿੰਘ ਦੀ। ਲੁਧਿਆਣੇ ਸੀ ਐਮ ਸੀ ਹਸਪਤਾਲ ਦੇ ਕੋਲ ਮਹਿਲਾ ਫਤਿਹਗੜ੍ਹ ਦੇ ਰਹਿਣ ਵਾਲੇ ਸਰਦਾਰ ਗੁਰਬਖਸ਼ ਸਿੰਘ ਜੀ ਦੀ ਪਤਨੀ ਗੁਰਬਚਨ ਕੌਰ, ਜੋ ਇਹਨਾਂ ਦੀ ਸ਼ਾਦੀ ਹੋਈ ਨੂੰ ਅਠਾਰਾਂ ਸਾਲ ਬੀਤ ਗਏ, ਪਰ ਅਜੇ ਤੱਕ ਪੁੱਤਰ ਦਾ ਮੂੰਹ ਨਹੀਂ ਦੇਖਿਆ। ਇਹਨਾਂ ਨੇ ਬਾਬਾ ਜੀ ਦੀ ਸੋਹ ਸੁਣ ਕੇ ਨਾਨਕਸਰ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਸਾਡੇ ਤੇ ਮਿਹਰ ਕਰੋ, ਸਾਡੀ ਸ਼ਾਦੀ ਹੋਈ ਨੂੰ ਅਠਾਰਾਂ ਸਾਲ ਬੀਤ ਗਏ, ਪੁੱਤਰ ਵੱਲੋਂ ਵਾਂਝੇ ਬੈਠੇ ਹਾਂ, ਆਪ ਜੀ ਕਿਰਪਾ ਕਰੋ ਅਸੀਂ ਵੀ ਪੁੱਤਰ ਵਾਲੇ ਬਣੀਏ। ਬਾਬਾ ਜੀ ਨੇ ਬਚਨ ਕੀਤਾ ਕਿ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਫਿਰ ਗੁਰੂ ਕਿਰਪਾ ਕਰੇਗਾ, ਗੁਰੂ ਕੋਲ ਸਾਰੀਆਂ ਹੀ ਦਾਤਾਂ ਹਨ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਅੰਮ੍ਰਿਤ ਛਕ ਕੇ ਨਿਤਨੇਮ ਕਰਿਆ ਕਰੋ, ਫਿਰ ਗੁਰੂ ਭਲੀ ਕਰੇਗਾ। ਗੁਰਬਖਸ਼ ਸਿੰਘ ਜੋ ਲਾਚੀਆਂ ਲੈ ਕੇ ਆਇਆ ਸੀ, ਇਸ ਨੇ ਲਾਚੀਆਂ ਪੇਸ਼ ਕੀਤੀਆਂ। ਬਾਬਾ ਜੀ ਨੇ ਇਹਨਾਂ ਲਾਚੀਆਂ ਵਿੱਚੋਂ ਕੁਝ ਲਾਚੀਆਂ ਰੱਖ ਕੇ ਕੁਝ ਲਾਚੀਆਂ ਦਾ ਪ੍ਰਸ਼ਾਦ ਗੁਰਬਖਸ਼ ਸਿੰਘ ਨੂੰ ਦੇ ਦਿੱਤਾ। ਗੁਰਬਖਸ਼ ਸਿੰਘ ਨੇ ਕੁਝ ਲਾਚੀਆਂ ਆਪ ਦੀ ਘਰਵਾਲੀ ਗੁਰਬਚਨ ਕੌਰ ਨੂੰ ਦੇ ਦਿੱਤੀਆਂ। ਇਸ ਨੇ ਚਾਰੇ ਹੀ ਲਾਚੀਆਂ ਲੈ ਕੇ ਸਾਂਭ ਲਈਆਂ। ਆਉਂਦੀ ਪੁੰਨਿਆ ਨੂੰ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਨਿਤਨੇਮ ਕਰਨ ਲੱਗੇ। ਲਾਚੀਆਂ ਵਿੱਚੋਂ ਇੱਕ ਲਾਚੀ ਖਾਧੀ ਤਾਂ ਗੁਰੂ ਦੀ ਐਸੀ ਕਿਰਪਾ ਹੋਈ ਤਾਂ ਸਾਲ ਅੰਦਰ ਹੀ ਬੱਚੇ ਨੇ ਘਰੇ ਜਨਮ ਲੈ ਲਿਆ। ਘਰ ਵਿੱਚ ਖੁਸ਼ੀ ਦੇ ਖੇੜੇ ਖਿੜ ਗਏ। ਤਾਂ ਹੁਣ ਇਸ ਨੂੰ ਇੱਕ ਗੁਆਂਢਣ ਬੀਬੀ ਦਵਿੰਦਰ ਕੌਰ ਕਹਿੰਦੀ, ਭੈਣੇ, ਕਿੰਨਿਆਂ ਸਾਲਾਂ ਬਾਅਦ ਤੁਹਾਡੇ ਘਰ ਮੁੰਡੇ ਨੇ ਜਨਮ ਲਿਆ ਹੈ, ਤੁਹਾਡਾ ਘਰ ਸੁਭਾਗਾ ਹੋ ਗਿਆ ਹੈ, ਇਹ ਕਿਰਪਾ ਤੁਹਾਡੇ ਤੇ ਕਿੱਥੋਂ ਹੋਈ? ਤਾਂ ਬੀਬੀ ਗੁਰਬਚਨ ਕੌਰ ਕਹਿੰਦੀ, ਨਾਨਕਸਰੋਂ ਬਾਬਾ ਜੀ ਨੇ ਕਿਰਪਾ ਕੀਤੀ ਹੈ। ਚਾਰ ਲਾਚੀਆਂ ਦਿੱਤੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਲਾਚੀ ਖਾਧੀ ਤਾਂ ਪੁੱਤਰ ਨੇ ਜਨਮ ਲਿਆ, ਤਿੰਨ ਲਾਚੀਆਂ ਅਜੇ ਮੈਂ ਸਾਂਭੀ ਬੈਠੀ ਹਾਂ। ਤਾਂ ਦਵਿੰਦਰ ਕੌਰ ਕਹਿੰਦੀ, ਭੈਣੇ, ਕਿਹੜੀਆਂ ਤਿੰਨ ਲਾਚੀਆਂ ਰੱਖੀ ਬੈਠੀ ਹੈ, ਮੈਨੂੰ ਉਹਨਾਂ ਦੇ ਦਰਸ਼ਨ ਤਾਂ ਕਰਾ ਦੇ। ਤਾਂ ਹੁਣ ਅੰਦਰ ਲਿਜਾ ਕੇ ਬੀਬੀ ਦਵਿੰਦਰ ਕੌਰ ਨੂੰ ਜਦੋਂ ਲਾਚੀਆਂ ਦਿਖਾਈਆਂ ਤਾਂ ਬੀਬੀ ਦਵਿੰਦਰ ਕੌਰ ਨੇ ਲਾਚੀ ਚੁੱਕ ਕੇ ਮੂੰਹ ਵਿੱਚ ਪਾ ਕੇ ਛਕ ਲਈ, ਅੰਦਰ ਲੰਘਾ ਰਹੀ। ਤਾਂ ਗੁਰਬਚਨ ਕੌਰ ਕਹਿੰਦੀ, ਭੈਣੇ, ਇਹ ਕੀ ਕੀਤਾ? ਤਾਂ ਦਵਿੰਦਰ ਕੌਰ ਕਹਿੰਦੀ, ਭੈਣੇ, ਜੋ ਕੁਝ ਹੋਣਾ ਸੀ ਹੋ ਗਿਆ। ਤਾਂ ਹੁਣ ਸਮੇਂ-ਸਮੇਂ ਅਨੁਸਾਰ ਦੋ ਲਾਚੀਆਂ ਜਦੋਂ ਖਾਧੀਆਂ ਤਾਂ ਦੋ ਪੁੱਤਰਾਂ ਨੇ ਹੋਰ ਜਨਮ ਲਿਆ, ਮਤਲਬ ਤਿੰਨ ਪੁੱਤਰ ਗੁਰਬਚਨ ਕੌਰ ਦੇ ਹੋ ਗਏ। ਜਿਹੜੀ ਲਾਚੀ ਬੀਬੀ ਦਵਿੰਦਰ ਕੌਰ ਨੇ ਖਾਧੀ ਸੀ, ਇਸ ਦੇ ਵੀ ਪੁੱਤਰ ਹੋ ਗਿਆ। ਸੋ ਬਾਬਾ ਜੀ ਨੇ ਕਿਰਪਾ ਕਰਕੇ ਇਹਨਾਂ ਨੂੰ ਪੁੱਤਰਾਂ ਦੀ ਦਾਤ ਦਿੱਤੀ। ਇਹ ਬਾਬਾ ਜੀ ਦੇ ਘਰ ਦੇ ਸੰਗੀ ਬਣੇ ਰਹੇ ਅਤੇ ਬਾਬਾ ਜੀ ਦੀ ਸਿਫਤ ਵਡਿਆਈ ਕਰਕੇ ਸਭਨਾਂ ਨੂੰ ਦੱਸਦੇ ਕਿ ਇਹ ਸਾਰੀ ਕਿਰਪਾ ਸਾਡੇ ਬਾਬਾ ਜੀ ਨੇ ਕੀਤੀ ਹੈ।
ਸਾਖੀ ਭਾਈ ਹਕੀਕਤ ਸਿੰਘ ਦੀ। ਭਾਈ ਕੀ ਸਮਾਧ ਕੋਲ ਪਿੰਡ ਦੀਦਾਰੇ ਵਾਲੇ ਸਰਦਾਰ ਮਹਿਮਾ ਸਿੰਘ ਜੀ ਬੁੱਢੇ ਦਲ ਦੇ ਜਥੇਦਾਰ ਰਹਿ ਰਹੇ ਹਨ, ਜਿਨ੍ਹਾਂ ਨੇ ਆਪਣੇ ਪੁੱਤਰ ਹਕੀਕਤ ਸਿੰਘ ਦੀ ਸ਼ਾਦੀ ਕੀਤੀ। ਮਾਲਕ ਦੀ ਐਸੀ ਲੀਲਾ ਵਰਤੀ, ਇਹਨਾਂ ਦੇ ਸੱਤ ਕੁੜੀਆਂ ਨੇ ਜਨਮ ਲਿਆ, ਮੁੰਡਾ ਕੋਈ ਨਹੀਂ। ਤਾਂ ਭਾਈ ਹਕੀਕਤ ਸਿੰਘ ਦਾ ਮਨ ਬਹੁਤ ਜ਼ਿਆਦਾ ਉਦਾਸ ਹੋ ਗਿਆ। ਇੱਕ ਦਿਨ ਇਸਨੇ ਖੇਤ ਹਲ ਜੋੜਿਆ। ਇਹਨਾਂ ਦੇ ਖੇਤ ਵਿੱਚ ਦੀ ਗੁਆਂਢੀਆਂ ਨੇ ਡੰਡੀ ਪਾਈ ਸੀ, ਜਿਸ ਦੇ ਵਿੱਚ ਦੀ ਲੰਘ ਕੇ ਆਪਣੇ ਖੇਤ ਨੂੰ ਜਾਂਦੇ ਸਨ। ਤਾਂ ਇੱਕ ਦਿਨ ਇੱਕ ਮਾਈ ਇਹਨਾਂ ਦੇ ਖੇਤ ਵਿੱਚੋਂ ਦੀ ਸਿੱਧੀ ਆਪਣੇ ਖੇਤ ਨੂੰ ਜਾ ਰਹੀ ਸੀ। ਭਾਈ ਹਕੀਕਤ ਸਿੰਘ ਜੀ ਕਹਿਣ ਲੱਗੇ, ਮਾਤਾ, ਫਸਲ ਕਿਉਂ ਖਰਾਬ ਕਰਦੀ ਹੈ? ਪਰੇ ਦੀ ਵੱਟ ਪੈ ਕੇ ਲੰਘ ਜਾ। ਤਾਂ ਮਾਈ ਨੇ ਇਸ ਨੂੰ ਤਾਨਾ ਮਾਰਿਆ, ਕੀ ਬੋਲਦਾ ਏਂ, ਤੇਰੀ ਜ਼ਮੀਨ ਸਭ ਕੁਝ ਐਵੇਂ ਹੀ ਚਲੀ ਜਾਣੀ ਹੈ, ਕੋਈ ਪਿੱਛੇ ਸਾਂਭਣ ਵਾਲਾ ਪੁੱਤ ਤਾਂ ਤੇਰਾ ਹੈ ਨਹੀਂ। ਇਹ ਤਾਨਾ ਸੁਣ ਕੇ ਸਰਦਾਰ ਹਕੀਕਤ ਸਿੰਘ ਦਾ ਮਨ ਬਹੁਤ ਖਰਾਬ ਹੋਇਆ ਅਤੇ ਮਨ ਵਿੱਚ ਹੋਕਾ ਲੈ ਕੇ ਕਿਹਾ, ਜੇ ਮੇਰੇ ਪੁੱਤਰ ਨਹੀਂ ਤਾਂ ਹੀ ਇਸਨੇ ਮੈਨੂੰ ਇਹ ਗੱਲ ਕਹੀ ਹੈ। ਸੋ ਇਸ ਤਰ੍ਹਾਂ ਮਨ ਵਿੱਚ ਝੁਰਦਾ ਹੋਇਆ ਆਪਣੇ ਘਰ ਆਇਆ। ਸਾਰੀ ਗੱਲ ਇਸਨੇ ਆਪਣੇ ਪਿਤਾ ਸਰਦਾਰ ਮਹਿਮਾ ਸਿੰਘ ਜੀ ਜਥੇਦਾਰ ਨੂੰ ਦੱਸੀ। ਤਾਂ ਜਥੇਦਾਰ ਨੇ ਆਪਣੇ ਮੁੰਡੇ ਹਕੀਕਤ ਸਿੰਘ ਨੂੰ ਉਦਾਸ ਵੇਖ ਕੇ ਕਿਹਾ, ਕੋਈ ਫਿਕਰ ਨਾ ਕਰ, ਗੁਰੂ ਭਲੀ ਕਰੇਗਾ। ਐਸਾ ਸਮਾਂ ਬਣਿਆ, ਕੁਝ ਦਿਨ ਬਾਅਦ ਸਰਦਾਰ ਮਹਿਮਾ ਸਿੰਘ ਜੀ ਨਾਨਕਸਰ ਦਰਸ਼ਨ ਕਰਨ ਆ ਗਏ। ਬਾਬਾ ਜੀ ਦੇ ਦਰਸ਼ਨ ਕਰਕੇ ਅਤੇ ਬਚਨ ਸੁਣ ਕੇ ਬੜੇ ਖੁਸ਼ ਹੋਏ। ਅਗਲੀ ਪੁੰਨਿਆ ਤੇ ਆਪਣੇ ਮੁੰਡੇ ਹਕੀਕਤ ਸਿੰਘ ਨੂੰ ਨਾਲ ਲੈ ਕੇ ਆਇਆ, ਕਹਿੰਦਾ, ਚੱਲ ਤੈਨੂੰ ਪੂਰਨ ਮਹਾਂਪੁਰਖਾਂ ਦੇ ਦਰਸ਼ਨ ਕਰਾਵਾਂ, ਹੋ ਸਕਦਾ ਗੁਰੂ ਕਿਰਪਾ ਕਰੇ ਤਾਂ ਤੈਨੂੰ ਇੱਥੋਂ ਪੁੱਤਰ ਦੀ ਦਾਤ ਮਿਲ ਜਾਵੇ। ਪਿਓ ਪੁੱਤਰ ਦੋਵੇਂ ਹੀ ਨਾਨਕਸਰ ਪੁੰਨਿਆ ਤੇ ਪਹੁੰਚ ਗਏ। ਸੱਚਖੰਡ ਦੇ ਦਰਸ਼ਨ ਕੀਤੇ। ਪੁੰਨਿਆ ਦੀ ਰਾਤ ਇੱਥੇ ਕੱਟੀ। ਇੱਥੋਂ ਦੀ ਮਰਿਆਦਾ ਵੇਖ ਕੇ ਬੜੇ ਹੀ ਖੁਸ਼ ਹੋਏ। ਭਾਈ ਹਕੀਕਤ ਸਿੰਘ ਜੀ ਹਰ ਪੂਰਨਮਾਸ਼ੀ ਤੇ ਨਾਨਕਸਰ ਆਉਣ ਲੱਗੇ। ਇਹ ਪਾਠੀ ਵੀ ਚੋਟੀ ਦੇ ਸਨ। ਪੁੰਨਿਆ ਦੇ ਅਖੰਡ ਪਾਠਾਂ ਤੇ ਰੋਲਾਂ ਵੀ ਲਾਉਣ ਲੱਗੇ। ਇਸ ਤਰ੍ਹਾਂ ਕਈ ਮਹੀਨੇ ਆਉਂਦੇ ਰਹੇ। ਇੱਕ ਵਾਰੀ ਪੁੰਨਿਆ ਤੇ ਆਪਣੀ ਘਰਵਾਲੀ ਗੁਰਨਾਮ ਕੌਰ ਨੂੰ ਨਾਲ ਲੈ ਕੇ ਆਏ। ਗੁਰਨਾਮ ਕੌਰ ਨੇ ਰਸਤੇ ਵਿੱਚ ਆਪਣੇ ਪਤੀ ਹਕੀਕਤ ਸਿੰਘ ਨੂੰ ਬੇਨਤੀ ਕੀਤੀ ਕਿ ਤੁਸੀਂ ਦੱਸਦੇ ਹੁੰਦੇ ਸੀ ਕਿ ਇਹ ਸੰਤ ਬੜੀ ਹੀ ਕਰਨੀ ਵਾਲੇ ਹਨ, ਹੁਣ ਮੈਂ ਵੀ ਤੇਰੇ ਨਾਲ ਚੱਲੀ ਹਾਂ, ਆਪਾਂ ਬਾਬਾ ਜੀ ਕੋਲ ਬੇਨਤੀ ਕਰੀਏ। ਇਸ ਤਰ੍ਹਾਂ ਵਿਚਾਰਾਂ ਕਰਦੇ ਹੋਏ ਨਾਨਕਸਰ ਪੁੰਨਿਆ ਤੇ ਪਹੁੰਚੇ। ਪੁੰਨਿਆ ਤੇ ਹਾਜ਼ਰੀ ਭਰੀ ਤਾਂ ਹੁਣ ਪਤੀ ਪਤਨੀ ਬਾਬਾ ਜੀ ਕੋਲ ਪੁੱਗਦੇ। ਅੱਗੇ ਫਲਾਂ ਦਾ ਪ੍ਰਸ਼ਾਦ ਰੱਖ ਕੇ ਬੇਨਤੀ ਕੀਤੀ ਕਿ ਬਾਬਾ ਜੀ, ਸਾਡੀ ਸ਼ਾਦੀ ਨੂੰ ਵੀਹ ਸਾਲ ਹੋ ਗਏ, ਘਰ ਸੱਤ ਕੰਨਿਆਂ ਨੇ ਜਨਮ ਲਿਆ ਹੈ, ਪਰ ਅੱਜ ਤੱਕ ਅਸੀਂ ਪੁੱਤਰ ਤੋਂ ਵਾਂਝੇ ਬੈਠੇ ਹਾਂ। ਸ਼ਰੀਕੇ ਵਾਲੇ ਤਾਨੇ ਮਾਰਦੇ ਹਨ ਕਿ ਤੁਸੀਂ ਤਾਂ ਔਂਤਰੇ ਹੀ ਚਲੇ ਜਾਣਾ ਹੈ, ਤੁਹਾਡਾ ਸਭ ਕੁਝ ਪਿੱਛੋਂ ਅਸੀਂ ਹੀ ਸਾਂਭਣਾ ਹੈ। ਆਪ ਜੀ ਕਿਰਪਾ ਕਰੋ, ਪੁੱਤਰ ਦੀ ਦਾਤ ਬਖਸ਼ੋ।
ਬਾਬਾ ਜੀ ਕਹਿਣ ਲੱਗੇ, ਭਾਈ ਕਿਹੜੇ ਪਿੰਡੋਂ ਆਏ ਹੋ? ਤਾਂ ਅੱਗੋਂ ਦੱਸਿਆ, ਜੀ ਪਿੰਡ ਦੀਦਾਰੇ ਵਾਲੇ ਤੋਂ। ਮੈਂ ਜਥੇਦਾਰ ਸਰਦਾਰ ਮਹਿਮਾ ਸਿੰਘ ਜੀ ਦਾ ਲੜਕਾ ਹਾਂ। ਮੇਰਾ ਨਾਉਂ ਹਕੀਕਤ ਸਿੰਘ ਹੈ। ਹੁਣ ਮੈਂ ਕਈ ਮਹੀਨਿਆਂ ਤੋਂ ਰੋਲਾਂ ਵੀ ਪੁੰਨਿਆਂ ਤੇ ਲਾਉਂਦਾ ਹਾਂ। ਮੈਂ ਅੰਮ੍ਰਿਤ ਵੀ ਛਕਿਆ ਹੈ ਅਤੇ ਨਿਤਨੇਮ ਵੀ ਕਰਦਾ ਹਾਂ। ਤਾਂ ਬਾਬਾ ਜੀ ਬੜੇ ਹੀ ਖੁਸ਼ ਹੋਏ ਕਿ ਹੁਣ ਕਿਹੜੀ ਗੱਲ ਦਾ ਘਾਟਾ ਹੈ, ਤੂੰ ਜਥੇਦਾਰ ਦਾ ਮੁੰਡਾ ਹੈ ਅਤੇ ਅੰਮ੍ਰਿਤ ਛਕ ਕੇ ਸਿੰਘ ਵੀ ਸਜ ਗਿਆ। ਨਿਤਨੇਮ ਤਕੜਾ ਹੋ ਕੇ ਕਰੀ ਜਾਂਦਾ ਹੈ, ਨਿਤਨੇਮ ਕੁਝ ਹੋਰ ਵਧਾ। ਗੁਰੂ ਅੱਗੇ ਅਰਦਾਸ ਕਰਿਆ ਕਰ, ਗੁਰੂ ਕਿਰਪਾ ਕਰੇਗਾ, ਜ਼ਰੂਰ ਪੁੱਤਰ ਬਖਸ਼ੇਗਾ। ਇੰਨਾ ਬਚਨ ਕਰਕੇ ਸੇਬਾਂ ਦਾ ਪ੍ਰਸ਼ਾਦ ਦੇ ਕੇ ਆਗਿਆ ਦੇ ਦਿੱਤੀ। ਤਾਂ ਇਹ ਖੁਸ਼ੀ-ਖੁਸ਼ੀ ਆਪਣੇ ਘਰੇ ਪਹੁੰਚੇ। ਪ੍ਰਸ਼ਾਦ ਦੋਵਾਂ ਨੇ ਛਕ ਲਿਆ। ਹਰ ਮਹੀਨੇ ਪੁੰਨਿਆ ਤੇ ਹਾਜ਼ਰੀ ਭਰਦੇ ਰਹੇ। ਐਸੀ ਮਾਲਕ ਦੀ ਕਿਰਪਾ ਹੋਈ, ਸਾਲ ਦੇ ਅੰਦਰ ਹੀ ਮੁੰਡੇ ਨੇ ਜਨਮ ਲੈ ਲਿਆ, ਜਿਸ ਦਾ ਨਾਮ ਅਮਰਜੀਤ ਸਿੰਘ ਰੱਖਿਆ ਗਿਆ। ਦੋ ਸਾਲਾਂ ਬਾਅਦ ਗੁਰੂ ਨੇ ਕਿਰਪਾ ਕੀਤੀ, ਦੂਸਰੇ ਬੱਚੇ ਨੇ ਜਨਮ ਲਿਆ, ਇਸ ਦਾ ਨਾਮ ਹਰਦੇਵ ਸਿੰਘ ਰੱਖਿਆ। ਕੁਝ ਸਾਲਾਂ ਬਾਅਦ ਗੁਰੂ ਦੀ ਕਿਰਪਾ ਹੋਈ, ਤੀਸਰੇ ਬੱਚੇ ਨੇ ਜਨਮ ਲਿਆ, ਜਿਸ ਦਾ ਨਾਮ ਵਾਹਿਗੁਰੂ ਪਾਲ ਸਿੰਘ ਰੱਖਿਆ। ਤਾਂ ਹੁਣ ਘਰ ਵਿੱਚ ਖੁਸ਼ੀਆਂ ਦੇ ਖੇੜੇ ਖਿੜ ਗਏ। ਸਾਰਿਆਂ ਨੂੰ ਭਾਈ ਹਕੀਕਤ ਸਿੰਘ ਨੇ ਦੱਸਣਾ ਕਿ ਇਹ ਸਾਰਾ ਪਰਿਵਾਰ ਹੀ ਨਾਨਕਸਰ ਨਾਲ ਜੁੜਿਆ ਹੈ। ਧੰਨ ਧੰਨ ਪਿਆਰੇ ਬਾਬਾ ਜੀ, ਜੋ ਖਾਲੀ ਭਾਂਡਿਆਂ ਨੂੰ ਭਰਨ ਵਾਲੇ ਅਤੇ ਮਿੱਠੀਆਂ ਦਾਤਾਂ ਦੇਣ ਵਾਲੇ ਹਨ। ਸਾਖੀ ਡਾਕਟਰ ਚੰਨਣ ਸਿੰਘ ਦੀ। ਡਾਕਟਰ ਚੰਨਣ ਸਿੰਘ ਜੀ ਮਾਨ, ਇਹ ਜਗਰਾਉਂ ਸ਼ਹਿਰ ਜੋ ਨਾਨਕਸਰ ਦੇ ਕੋਲ ਹੀ ਹੈ, ਇਹਨਾਂ ਦੀ ਡਾਕਟਰੀ ਦੀ ਦੁਕਾਨ ਜਗਰਾਉਂ ਹੈ। ਇਹ ਬਾਬਾ ਨੰਦ ਸਿੰਘ ਜੀ ਵੇਲੇ ਤੋਂ ਨਾਨਕਸਰ ਨਾਲ ਜੁੜੇ ਆਏ। ਬਾਬਾ ਨੰਦ ਸਿੰਘ ਜੀ ਦੇ ਚੋਲਾ ਬਦਲਣ ਤੋਂ ਬਾਅਦ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਆਉਣ ਲੱਗੇ। ਇਹਨਾਂ ਨੇ ਬਾਬਾ ਜੀ ਦੇ ਬਚਨ ਸੁਣ ਕੇ ਬੜੇ ਖੁਸ਼ ਹੋਣਾ, ਕਹਿਣਾ, ਜੀ ਜੋ ਮੈਂ ਘਰੋਂ ਸੋਚ ਆਉਂਦਾ ਹਾਂ, ਉਹ ਤੁਸੀਂ ਮੇਰੇ ਸਾਰੇ ਹੀ ਸ਼ੰਕੇ ਪੂਰੇ ਕਰ ਦਿੰਦੇ ਹੋ। ਇਸ ਦਾ ਬਾਬਾ ਜੀ ਤੇ ਕਾਫੀ ਮਨ ਬਣ ਗਿਆ। ਹੁਣ ਜਦੋਂ ਵੀ ਇਹਨਾਂ ਨੇ ਆਉਣਾ ਤਾਂ ਬਾਬਾ ਜੀ ਨੇ ਇਹਨਾਂ ਨਾਲ ਕਾਫੀ ਬਚਨ ਕਰਨੇ। ਪਰ ਇਹ ਡਾਕਟਰ ਬਹੁਤ ਪੜ੍ਹੇ ਲਿਖੇ ਹੋਣ ਕਰਕੇ ਈਸਾਈ ਮੱਤ ਨੂੰ ਮੰਨਣਾ ਅਤੇ ਈਸਾਈ ਮੱਤ ਦੇ ਹੀ ਬਚਨ ਕਰਦੇ। ਇੱਕ ਦਿਨ ਬਾਬਾ ਜੀ ਨੂੰ ਕਹਿਣ ਲੱਗੇ, ਜੀ ਅੱਜ ਮੈਨੂੰ ਪੰਜ ਚਾਰ ਅੰਗਰੇਜ਼ ਈਸਾਈ ਮੱਤ ਵਾਲੇ ਮਿਲੇ। ਮੇਰੀ ਉਹਨਾਂ ਨਾਲ ਕਾਫੀ ਸਮਾਂ ਵਿਚਾਰ ਚੱਲਦੀ ਰਹੀ। ਉਹ ਕਹਿੰਦੇ, ਜਿਹੜਾ ਗੁਰੂ ਨਾਨਕ ਦੇ ਮੱਤ ਵਿੱਚ ਲਿਖਿਆ ਹੈ ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ, ਉਹ ਵੰਡ ਛਕਣ ਦੀ ਥਾਂ ਵੰਡ ਚੁੱਕਣਾ ਚਾਹੀਦਾ ਹੈ ਕਿ ਇੱਕ ਦੂਜੇ ਦਾ ਭਾਰ ਵੰਡ ਕੇ ਚੁੱਕੋ ਤਾਂ ਦੂਜਾ ਸੌਖਾ ਹੋ ਜਾਵੇਗਾ। ਤਾਂ ਬਾਬਾ ਜੀ ਕਹਿੰਦੇ, ਡਾਕਟਰ ਜੀ, ਗੁਰੂ ਨਾਨਕ ਦੇਵ ਜੀ ਦੇ ਮੱਤ ਵਿੱਚ ਕੌਣ ਨੁਕਸ ਫੜ ਸਕਦਾ ਹੈ? ਜੋ ਦਸ ਗੁਰੂਆਂ ਨੇ ਕਿਹਾ ਹੈ, ਲਿਖਿਆ ਹੈ, ਸਭ ਕੁਝ ਸੱਤ ਹੈ। ਵੰਡ ਛਕਣਾ ਹੀ ਠੀਕ ਹੈ, ਚੁੱਕਣਾ ਨਹੀਂ ਠੀਕ। ਛਕਣ ਦਾ ਮਤਲਬ ਹੈ ਦਇਆ, ਜੇ ਕੋਈ ਭੁੱਖਾ ਬੈਠਾ ਹੈ ਉਸ ਨੂੰ ਛਕਾਓ, ਵੰਡ ਕੇ ਛਕੋ, ਉਹ ਅਸੀਸਾਂ ਦੇਵੇਗਾ, ਉਸ ਦੀ ਭੁੱਖ ਮਿਟ ਜਾਵੇਗੀ। ਗੁਰਬਾਣੀ ਦੱਸਦੀ ਹੈ, ਦਇਆ ਕਰਣੰ ਦੁਖ ਹਰਣੰ, ਦਇਆ ਜਾਣੈ ਜੀਅ ਕੀ ਕਿਛ ਪੁੰਨ ਦਾਨ ਕਰੇ। ਇਸ ਕਰਕੇ ਵੰਡ ਛਕਣਾ ਹੀ ਠੀਕ ਹੈ। ਜੇਹਾ ਬੀਜੇ ਸੋ ਲੁਣੈ ਕਰਮਾ ਸੰਦੜਾ ਖੇਤ, ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹੋ ਨਿਆਉ। ਜੇ ਕੋਈ ਬੀਜ ਬੀਜਦਾ ਹੈ, ਉਹਨੂੰ ਤਾਂ ਉਹੀ ਫਲ ਮਿਲਣਾ ਹੈ। ਕਿਸੇ ਦੀਆਂ ਪਾਪਾਂ ਦੀਆਂ ਪੰਡਾਂ ਦੂਸਰੇ ਨੂੰ ਚੁੱਕਣ ਦੀ ਕੀ ਲੋੜ ਹੈ? ਇਸ ਕਰਕੇ ਵੰਡ ਚੁੱਕਣਾ ਠੀਕ ਨਹੀਂ। ਆਪ ਦਾ ਭਾਰ ਅਗਲਾ ਆਪ ਚੁੱਕੇ। ਜੇ ਦੂਸਰੇ ਦਾ ਭਾਰ ਕਿਸੇ ਹੋਰ ਨੇ ਚੁੱਕ ਲਿਆ, ਉਹ ਤਾਂ ਸੌਖਾ ਹੋ ਗਿਆ, ਹੋਰ ਪਾਪ ਕਰੀ ਜਾਵੇਗਾ, ਕਿਉਂਕਿ ਉਹਨੇ ਤਾਂ ਇਹ ਸੋਚਣਾ ਕਿ ਮੇਰੇ ਪਾਪਾਂ ਦਾ ਭਾਰ ਹੋਰ ਚੁੱਕਣ ਵਾਲੇ ਹਨ। ਤੇ ਜਿਹੜਾ ਬੰਦਾ ਆਪਣੇ ਕੀਤੇ ਦਾ ਭਾਰ ਆਪ ਚੁੱਕੇ, ਉਹ ਅੱਗੇ ਵਾਸਤੇ ਸੋਚ ਕੇ ਚੱਲੇਗਾ। ਸੋ ਜੋ ਗੁਰੂ ਨਾਨਕ ਦਾ ਮੱਤ ਹੈ, ਇਹ ਦਰਗਾਹੀ ਮੱਤ ਹੈ, ਸਹੀ ਹੈ, ਇਸ ਦੇ ਵਿੱਚ ਕੋਈ ਫਰਕ ਨਹੀਂ, ਵੰਡ ਛਕਣਾ ਠੀਕ ਹੈ। ਇਸ ਤਰ੍ਹਾਂ ਬਚਨ ਚਲਦਿਆਂ ਟਾਈਮ ਚੜ੍ਹਦਾ ਗਿਆ। ਇਹ ਅੱਗੇ ਵੀ ਜਦੋਂ ਬਾਬਾ ਜੀ ਕੋਲ ਆਉਂਦੇ ਤਾਂ ਕਾਫੀ ਟਾਈਮ ਬਾਬਾ ਜੀ ਇਹਨਾਂ ਨਾਲ ਬਚਨ ਕਰਦੇ ਰਹਿੰਦੇ ਸਨ। ਹਜ਼ੂਰੀਏ ਸੇਵਾਦਾਰ ਅੱਕ ਜਾਂਦੇ ਸਨ ਕਿ ਇਹ ਡਾਕਟਰ ਜਦੋਂ ਵੀ ਆਉਂਦਾ ਹੈ, ਬੜਾ ਹੀ ਟਾਈਮ ਬਾਬਾ ਜੀ ਦਾ ਲਗਾਉਂਦਾ ਹੈ ਤੇ ਗੱਲਾਂ ਵੀ ਜ਼ਿਆਦਾ ਈਸਾਈ ਮੱਤ ਦੀਆਂ ਕਰਦਾ ਰਹਿੰਦਾ ਹੈ। ਬਾਬਾ ਜੀ ਪਤਾ ਨਹੀਂ ਇਸ ਨਾਲ ਕਿਉਂ ਇਤਨਾ ਟਾਈਮ ਲਾਉਂਦੇ ਹਨ। ਇਸ ਤਰ੍ਹਾਂ ਸੇਵਾਦਾਰ ਅੱਕ ਜਾਂਦੇ ਸਨ, ਪਰ ਅੱਜ ਟਾਈਮ ਜ਼ਿਆਦਾ ਹੀ ਚੜ੍ਹ ਗਿਆ, ਕਿਉਂਕਿ ਇਹ ਦੀਵਾਨ ਦੀ ਸਮਾਪਤੀ ਤੋਂ ਬਾਅਦ ਅੰਦਰ ਭੁਗਤਿਆ ਸੀ। ਦਸੰਬਰ ਪੋਹ ਦਾ ਮਹੀਨਾ, ਠੰਡ ਬਹੁਤ ਜ਼ਿਆਦਾ ਸੀ। ਬਚਨ ਚਲਦਿਆਂ ਚਲਦਿਆਂ ਰਾਤ ਦੇ ਦਸ ਵੱਜ ਗਏ। ਤਾਂ ਹੁਣ ਬਾਬਾ ਜੀ ਨੇ ਆਪਣੇ ਸੇਵਾਦਾਰ ਹਜ਼ੂਰੀਏ ਨੂੰ ਹੁਕਮ ਕੀਤਾ, ਠੰਡ ਬਹੁਤ ਜ਼ਿਆਦਾ ਹੈ, ਅੰਦਰੋਂ ਕੰਬਲ ਲਿਆ, ਡਾਕਟਰ ਨੂੰ ਦਈਏ। ਤਾਂ ਹਜ਼ੂਰੀਏ ਨੇ ਅੰਦਰੋਂ ਕੰਬਲ ਲਿਆ ਕੇ ਪੇਸ਼ ਕੀਤਾ। ਤਾਂ ਬਾਬਾ ਜੀ ਕਹਿਣ ਲੱਗੇ, ਇਸ ਤੋਂ ਕੋਈ ਚੰਗਾ ਕੰਬਲ ਲਿਆ। ਤਾਂ ਹਜ਼ੂਰੀਆ ਕਹਿੰਦਾ, ਜੀ ਮੈਂ ਤਾਂ ਅੰਦਰੋਂ ਇਹ ਚੰਗਾ ਹੀ ਦੇਖ ਕੇ ਲਿਆਇਆ ਹਾਂ, ਹੋਰ ਇਸ ਤੋਂ ਚੰਗਾ ਤਾਂ ਅੰਦਰ ਹੈ ਨਹੀਂ। ਤਾਂ ਬਾਬਾ ਜੀ ਕਹਿੰਦੇ, ਸੱਚਖੰਡ ਵਿੱਚ ਜਾ ਕੇ ਗੁਰੂ ਸਾਹਿਬ ਦੇ ਉੱਤੇ ਦੇਣ ਵਾਲਾ ਕੰਬਲ ਲੈ ਕੇ ਆ। ਤਾਂ ਹਜ਼ੂਰੀਆ ਸੱਤ ਬਚਨ ਮੰਨ ਕੇ ਸੱਚਖੰਡ ਚੋਂ ਕੰਬਲ ਲੈ ਆਇਆ। ਤਾਂ ਹੁਣ ਕੁਝ ਬਾਬਾ ਜੀ ਨੇ ਪ੍ਰਸ਼ਾਦ ਅਤੇ ਇਹ ਕੰਬਲ ਡਾਕਟਰ ਨੂੰ ਦੇ ਦਿੱਤਾ। ਹੁਕਮ ਕੀਤਾ, ਲਓ ਡਾਕਟਰ ਸਾਹਿਬ, ਠੰਡ ਹੈ, ਇਹ ਕੰਬਲ ਉੱਤੇ ਲੈ ਲਵੋ। ਡਾਕਟਰ ਨੇ ਬਚਨ ਮੰਨ ਕੇ ਕੰਬਲ ਉੱਤੇ ਲੈ ਲਿਆ। ਤਾਂ ਹਜ਼ੂਰੀਏ ਅਤੇ ਸਾਰੇ ਸੇਵਾਦਾਰ ਵੇਖ ਕੇ ਹੈਰਾਨ ਹੋ ਗਏ ਕਿ ਅੱਜ ਬਾਬਾ ਜੀ ਨੇ ਡਾਕਟਰ ਨੂੰ ਗੁਰੂ ਸਾਹਿਬ ਵਾਲਾ ਕੰਬਲ ਦੇ ਦਿੱਤਾ, ਨਾ ਆਪ ਉੱਪਰ ਲਿਆ, ਨਾ ਹੀ ਸਾਨੂੰ ਕਿਸੇ ਸੇਵਾਦਾਰ ਨੂੰ ਗੁਰੂ ਸਾਹਿਬ ਦਾ ਕੰਬਲ ਦਿੱਤਾ ਹੈ। ਇਹ ਗ੍ਰਸਤੀ ਘਰੇ ਰਹਿਣ ਵਾਲਾ ਡਾਕਟਰ ਇਸ ਨੂੰ ਕੰਬਲ ਦੇ ਦਿੱਤਾ। ਇਸ ਤਰ੍ਹਾਂ ਬਹੁਤ ਫੁਰਨੇ ਬਣ ਰਹੇ ਹਨ। ਬਾਬਾ ਜੀ ਨੇ ਡਾਕਟਰ ਨੂੰ ਆਗਿਆ ਦੇ ਕੇ ਤੋਰ ਦਿੱਤਾ। ਤਾਂ ਹਜ਼ੂਰੀਏ ਆਪਸ ਵਿੱਚ ਸਾਰੇ ਘੁਸਰ ਮੁਸਰ ਗੱਲਾਂ ਕਰ ਰਹੇ ਹਨ ਕਿ ਅੱਜ ਬਾਬਾ ਜੀ ਨੇ ਨਿਆਰਾ ਹੀ ਕੌਤਕ ਕੀਤਾ ਹੈ।
ਡਾਕਟਰ ਤਾਂ ਅੱਗੇ ਹੀ ਕਿੰਨਾ ਟਾਈਮ ਖਾਂਦਾ ਹੈ, ਬਾਬਾ ਜੀ ਨੇ ਨਿਤਨੇਮ ਵੀ ਕਰਨਾ ਹੁੰਦਾ ਹੈ, ਦੀਵਾਨ ਵਿੱਚ ਵੀ ਜਾਣਾ ਹੁੰਦਾ ਹੈ ਅਤੇ ਸੰਗਤਾਂ ਕਾਫੀ ਭੁਗਤਣ ਵਾਲੀਆਂ ਹੁੰਦੀਆਂ ਹਨ। ਇਹ ਇਕੱਲਾ ਹੀ ਕਿੰਨਾ ਟਾਈਮ ਲੈਂਦਾ ਹੈ। ਹੁਣ ਤਾਂ ਇਸ ਨੂੰ ਵੱਡੇ ਵੱਡੇ ਕੰਬਲ ਮਿਲਣ ਲੱਗ ਪਏ, ਇਸ ਨੇ ਤਾਂ ਹੁਣ ਗੇੜਾ ਹੀ ਬੰਨ੍ਹੀ ਰੱਖਣਾ ਹੈ। ਬਾਬਾ ਜੀ ਨੇ ਚੋਜਾਂ ਦਾ ਪਤਾ ਨਹੀਂ ਲੱਗਦਾ। ਇਸ ਤਰ੍ਹਾਂ ਗੱਲ ਕਰੀ ਜਾਂਦੇ ਹਨ ਤਾਂ ਅੰਤਰਯਾਮੀ ਬਾਬਾ ਜੀ ਨੇ ਆਵਾਜ਼ ਮਾਰੀ, ਜੀਤਿਆ, ਕੀ ਗੱਲਾਂ ਕਰੀ ਜਾਂਦੇ ਹੋ, ਸਾਡੇ ਕੋਲ ਆਵੋ। ਤਾਂ ਸੇਵਾਦਾਰ ਕੋਲ ਆ ਗਏ। ਬਾਬਾ ਜੀ ਕਹਿੰਦੇ, ਕੀ ਗੱਲ ਹੈ, ਕੀ ਘੁਸਰ ਮੁਸਰ ਕਰੀ ਜਾਂਦੇ ਹੋ, ਦੱਸੋ ਕੀ ਗੱਲ ਹੈ? ਤਾਂ ਜੀਤਾ ਸਿਉਂ ਹਜ਼ੂਰੀਆ ਬਾਬਾ ਜੀ ਨੂੰ ਹੱਸ ਕੇ ਕਹਿੰਦਾ, ਜੀ ਗੱਲ ਤਾਂ ਕੰਬਲ ਦੀ ਹੈ। ਆਪ ਜੀ ਤਾਂ ਗੁਰੂ ਸਾਹਿਬ ਦਾ ਬਸਤਰ ਵਰਤਦੇ ਨਹੀਂ, ਕਿੰਨਾ ਅਦਬ ਕਰਦੇ ਹੋ, ਕਿਸੇ ਸੇਵਾਦਾਰ ਹੋਰ ਸੰਗੀ ਨੂੰ ਗੁਰੂ ਸਾਹਿਬ ਵਾਲੀ ਕੋਈ ਵੀ ਚੀਜ਼ ਨਹੀਂ ਦਿੰਦੇ। ਇਹ ਡਾਕਟਰ ਨੂੰ ਤੁਸੀਂ ਸੱਚਖੰਡ ਵਿੱਚੋਂ ਕੰਬਲ ਦੇ ਦਿੱਤਾ, ਨਾਲੇ ਇਹ ਆ ਕੇ ਤੁਹਾਡੇ ਕੋਲ ਐਵੇਂ ਵਾਧੂ ਟਾਈਮ ਲਵਾਉਂਦਾ ਹੈ। ਤੁਹਾਡਾ ਕਿਤਨਾ ਕੀਮਤੀ ਟਾਈਮ ਹੈ, ਕੁਝ ਕੀਰਤਨ ਦੀਵਾਨ ਦਾ ਟਾਈਮ ਅਤੇ ਕਿਤਨੀਆਂ ਸੰਗਤਾਂ ਨੂੰ ਟਾਈਮ ਦੇਣਾ ਹੁੰਦਾ ਹੈ। ਇਹ ਆ ਕੇ ਕਈ ਕਈ ਘੰਟੇ ਤੁਹਾਡੇ ਕੋਲ ਉੱਠਦਾ ਨਹੀਂ, ਅਸੀਂ ਤਾਂ ਪੂਰੇ ਅੱਕੇ ਪਏ ਹਾਂ। ਕੀ ਇਹ ਤੁਹਾਡਾ ਇੰਨਾ ਟਾਈਮ ਕਿਉਂ ਲਵਾਉਂਦਾ ਹੈ? ਤੁਹਾਡੇ ਚੋਜਾਂ ਦਾ ਪਤਾ ਨਹੀਂ ਲੱਗਦਾ, ਇਸ ਨੂੰ ਇੰਨਾ ਟਾਈਮ ਕਿਉਂ ਦਿੰਦੇ ਹੋ? ਬਾਬਾ ਜੀ ਕਹਿਣ ਲੱਗੇ, ਤੁਸੀਂ ਸਾਰੇ ਹੀ ਦੱਸੋ ਇਹ ਭਲਾ ਕੌਣ ਹੈ? ਤਾਂ ਜੀਤਾ ਸਿੰਘ ਹੱਸ ਕੇ ਕਹਿਣ ਲੱਗਾ, ਜੀ ਇਹ ਜਗਰਾਵਾਂ ਵਾਲਾ ਡਾਕਟਰ ਚੰਨਣ ਸਿੰਘ ਮਾਨ ਹੈ। ਤਾਂ ਬਾਬਾ ਜੀ ਕਹਿਣ ਲੱਗੇ, ਭਲਿਓ, ਇਹ ਪਹਿਲੇ ਜਨਮ ਵਿੱਚ ਅੰਗਰੇਜ਼ ਸੀ। ਜਿਸ ਵੇਲੇ ਨੰਦੇੜ ਹਜ਼ੂਰ ਸਾਹਿਬ ਮੁਸਲਮਾਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੁਰਾ ਮਾਰਿਆ ਸੀ ਤਾਂ ਬਹੁਤ ਵੱਡਾ ਜ਼ਖਮ ਹੋ ਗਿਆ ਸੀ। ਉਸ ਸਮੇਂ ਇਸ ਦਾ ਨਾਮ ਜਰਾਹਾ ਕਾਲ ਮਸੀਹ ਸੀ। ਇਸ ਨੇ ਸਤਿਗੁਰਾਂ ਦੇ ਜ਼ਖਮ ਤੇ ਟਾਂਕੇ ਲਾਏ ਸਨ। ਇਹ ਨਿੱਤ ਸਤਿਗੁਰਾਂ ਦੇ ਜ਼ਖਮ ਤੇ ਮੱਲ੍ਹਮ ਪੱਟੀ ਕਰਦਾ ਸੀ। ਸਤਿਗੁਰੂ ਇਸ ਨੂੰ ਦਸ ਮੋਹਰਾਂ ਰੋਜ਼ ਦਿੰਦੇ ਸਨ, ਨਿੱਤ ਮੋਹਰਾਂ ਦੇ ਕੇ ਤੋਰਦੇ ਸਨ। ਹੁਣ ਦੱਸੋ, ਜੇ ਇਸ ਨੇ ਕਲਗੀਧਰ ਸੱਚੇ ਪਾਤਸ਼ਾਹ ਦੀ ਐਡੀ ਵੱਡੀ ਸੇਵਾ ਕੀਤੀ ਅਤੇ ਸਤਿਗੁਰੂ ਇਸ ਨੂੰ ਸੋਨੇ ਦੀਆਂ ਮੋਹਰਾਂ ਦਿੰਦੇ ਸਨ ਤੇ ਕੰਬਲ ਕੋਈ ਵੱਡੀ ਗੱਲ ਹੈ? ਸੋ ਇਸ ਕਰਕੇ ਸਤਿਗੁਰਾਂ ਦੀ ਇਸ ਨੇ ਉਸ ਮੌਕੇ ਸੇਵਾ ਕੀਤੀ ਹੋਣ ਕਰਕੇ ਇਸ ਨੂੰ ਕੰਬਲ ਦਿੱਤਾ ਹੈ। ਜਿਹੜੀ ਟਾਈਮ ਜ਼ਿਆਦੇ ਦੀ ਗੱਲ ਕਰਦੇ ਹੋ, ਇਸ ਨੇ ਸਤਿਗੁਰਾਂ ਦੇ ਦਰਸ਼ਨ ਕੀਤੇ ਹੋਣ ਕਰਕੇ ਅਤੇ ਸੇਵਾ ਕੀਤੀ ਹੋਣ ਕਰਕੇ ਗੁਰਸਿੱਖੀ ਘਰਾਣੇ ਵਿੱਚ ਜਨਮ ਮਿਲਿਆ ਹੈ। ਪਰ ਹਾਲੇ ਵੀ ਪਿੱਛਾ ਅੰਗਰੇਜ਼ ਕਰਕੇ ਈਸਾਈ ਮੱਤ ਦੀਆਂ ਗੱਲਾਂ ਕਰਦਾ ਰਹਿੰਦਾ ਹੈ। ਪਰ ਅਸੀਂ ਇਸ 'ਤੇ ਜ਼ਿਆਦਾ ਟਾਈਮ ਤਾਂ ਲਾਉਂਦੇ ਹਾਂ ਕਿ ਹੁਣ ਅੱਗੇ ਤੋਂ ਈਸਾਈ ਮੱਤ ਛੱਡ ਕੇ ਗੁਰਮਤਿ ਵਿੱਚ ਆ ਜਾਵੇ, ਗੁਰਮਤਿ ਦਾ ਧਾਰਨੀ ਹੋ ਜਾਵੇ। ਪਰ ਹੁਣ ਇਹ ਗੁਰਮਤਿ ਧਾਰਨ ਕਰ ਰਿਹਾ ਹੈ, ਸੋ ਇਸ ਕਰਕੇ ਅਸੀਂ ਇਸ ਨਾਲ ਜ਼ਿਆਦਾ ਬਚਨ ਕਰਦੇ ਹਾਂ। ਇਸ ਨੇ ਕਲਗੀਧਰ ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਸੇਵਾ ਕੀਤੀ ਹੈ। ਤਾਂ ਹੁਣ ਜੀਤਾ ਸਿੰਘ ਕਹਿੰਦਾ, ਧੰਨ ਹੋ ਬਾਬਾ ਜੀ, ਸਾਨੂੰ ਪਿਛਲੇ ਜਨਮ ਦੀਆਂ ਗੱਲਾਂ ਦਾ ਕੀ ਪਤਾ ਹੈ।
ਅਸੀਂ ਅਲਪੱਗ ਜੀਵ ਇਹਨਾਂ ਗੱਲਾਂ ਨੂੰ ਕੀ ਜਾਣ ਸਕਦੇ ਹਾਂ। ਸਾਡੇ ਵਿੱਚ ਕੋਈ ਨਾ ਕੋਈ ਕਮਜ਼ੋਰੀ ਆਉਂਦੀ ਹੀ ਰਹਿੰਦੀ ਹੈ। ਕਿਰਪਾ ਕਰਕੇ ਸਾਨੂੰ ਇਸ ਤਰ੍ਹਾਂ ਸੁਮੱਤ ਦਿੰਦੇ ਰਿਹਾ ਕਰੋ। ਤਾਂ ਬਾਬਾ ਜੀ ਕਹਿਣ ਲੱਗੇ, ਜੀਤਾ ਸਿੰਘ, ਗੁਰੂ ਘਰ ਸੱਤ ਬਚਨ ਹੀ ਮੰਨ ਕੇ ਸੇਵਾ ਕਰੀ ਜਾਵੇ ਤਾਂ ਹੀ ਜੀਵ ਦਾ ਪਾਰ ਉਤਾਰਾ ਹੁੰਦਾ ਹੈ। ਸਾਖੀ ਪਿੰਡ ਦੇਹੜਕੇ ਦੀ। ਬਾਬਾ ਜੀ ਨਾਨਕਸਰ ਬਿਰਾਜਮਾਨ ਹਨ। ਸੰਨ ਉੱਨੀ ਸੌ ਬਵੰਜਾ ਤਰਵੰਜਾ ਇਹਨਾਂ ਕਈ ਸਾਲਾਂ ਵਿੱਚ ਮੀਂਹ ਬਹੁਤ ਜ਼ਿਆਦਾ ਪਏ। ਬਾਰਿਸ਼ ਨਾਲ ਪਾਣੀ ਦੇ ਹੜ੍ਹ ਬਣ ਕੇ ਚੱਲ ਪਏ। ਲੋਕਾਂ ਦੀਆਂ ਬਹੁਤ ਜ਼ਿਆਦਾ ਫਸਲਾਂ ਮਰਨ ਲੱਗੀਆਂ ਅਤੇ ਕੱਚੇ ਕੋਠੇ ਕਮਰੇ ਢਹਿਣ ਲੱਗੇ। ਇਹ ਬਾਰਿਸ਼ਾਂ ਦਾ ਸਮਾਂ ਕਈ ਸਾਲ ਵਰਤਦਾ ਰਿਹਾ, ਜਿਸ ਕਰਕੇ ਲੋਕ ਪਿੰਡਾਂ ਦੇ ਪਿੰਡ ਬਹੁਤ ਜ਼ਿਆਦਾ ਤੰਗ ਹੋ ਗਏ। ਤਾਂ ਹੁਣ ਪਿੰਡਾਂ ਤੋਂ ਲੋਕਾਂ ਨੇ ਬਾਬਾ ਜੀ ਕੋਲ ਆ ਕੇ ਬੇਨਤੀਆਂ ਕਰਨੀਆਂ ਸ਼ੁਰੂ ਕੀਤੀਆਂ ਕਿ ਬਾਬਾ ਜੀ, ਇਸ ਸੰਕਟ ਤੋਂ ਸਾਨੂੰ ਬਚਾਓ, ਸਾਡੀਆਂ ਫਸਲਾਂ ਮਰੀ ਜਾਂਦੀਆਂ ਹਨ ਅਤੇ ਘਰ ਢਹੀ ਜਾਂਦੇ ਹਨ। ਤਾਂ ਹੁਣ ਬਾਬਾ ਜੀ ਨੇ ਸਭ ਨੂੰ ਦਿਲਾਸਾ ਦਿੱਤਾ ਕਿ ਕੋਈ ਫਿਕਰ ਨਾ ਕਰੋ, ਜੇ ਕੱਚੇ ਘਰ ਢਹਿੰਦੇ ਹਨ ਤਾਂ ਗੁਰੂ ਕਿਰਪਾ ਕਰਕੇ ਪੱਕੇ ਬਣਾ ਦੇਵੇਗਾ। ਨਾਲ ਹੀ ਇਲਾਕੇ ਦੇ ਪਿੰਡਾਂ ਨੂੰ ਹੁਕਮ ਕੀਤਾ ਕਿ ਭਾਈ, ਇਸ ਭਿਆਨਕ ਸਮੇਂ ਤੋਂ ਬਚਣ ਦੀ ਖਾਤਰ ਗੁਰੂ ਦੀ ਓਟ ਲਵੋ। ਹਰ ਇੱਕ ਪਿੰਡ ਵਿੱਚ ਪੰਜ ਪੰਜ ਅਖੰਡ ਪਾਠ ਕਰਾ ਕੇ ਗੁਰੂ ਅੱਗੇ ਅਰਦਾਸ ਕਰੋ, ਗੁਰੂ ਭਲੀ ਕਰੇਗਾ। ਤਾਂ ਬਾਬਾ ਜੀ ਦਾ ਬਚਨ ਮੰਨ ਕੇ ਬਹੁਤ ਪਿੰਡਾਂ ਵਿੱਚ ਅਖੰਡ ਪਾਠ ਕਰਾਏ ਗਏ। ਇਹਨਾਂ ਨੇ ਪਿੰਡ ਦੀ ਧਰਮਸ਼ਾਲਾ ਵਿੱਚ ਪੰਜ ਅਖੰਡ ਪਾਠ ਸ਼ੁਰੂ ਕਰਕੇ ਪਾਠ ਕਰਦਿਆਂ ਕਰਦਿਆਂ ਇੱਕ ਸੌ ਇੱਕ ਅਖੰਡ ਪਾਠ ਕਰਵਾਇਆ। ਤਾਂ ਹੁਣ ਜਿਸ ਵੇਲੇ ਪਾਠਾਂ ਦੀ ਲੜੀ ਚੱਲ ਰਹੀ ਸੀ, ਇੱਕ ਸਮੇਂ ਬਿਜਲੀ ਅਜੇ ਆਈ ਨਹੀਂ ਸੀ, ਤਾਂ ਚਾਨਣ ਕਰਨ ਲਈ ਸਰਦਾਰ ਬਚਨ ਸਿੰਘ ਜੀ ਨੇ ਇੱਥੇ ਜਨਰੇਟਰ ਲਾ ਕੇ ਚਾਨਣ ਕੀਤਾ, ਜਿਸ ਕਰਕੇ ਪਾਠੀਆਂ ਨੂੰ ਅਤੇ ਸੰਗਤ ਨੂੰ ਬਹੁਤ ਸੌਖ ਹੋ ਗਈ। ਤਾਂ ਕੁਝ ਦਿਨਾਂ ਬਾਅਦ ਬਚਨ ਸਿੰਘ ਨੂੰ ਭਾਈ ਜਗਤ ਸਿੰਘ ਕਹਿੰਦਾ, ਮੈਂ ਜਨਰੇਟਰ ਲਾ ਕੇ ਸੇਵਾ ਕਰਾਂਗਾ। ਬਚਨ ਸਿੰਘ ਕਹਿੰਦਾ, ਤੂੰ ਕਰ ਲੈ। ਤਾਂ ਹੁਣ ਜਗਤ ਸਿੰਘ ਨੇ ਧਰਮਸ਼ਾਲਾ ਆਪ ਦਾ ਜਨਰੇਟਰ ਲੈ ਆਂਦਾ ਅਤੇ ਬਚਨ ਸਿੰਘ ਨੇ ਆਪਣਾ ਘਰੇ ਲੈ ਆਂਦਾ। ਪਰ ਮਾਲਕ ਦੀ ਰਜ਼ਾ, ਭਾਈ ਜਗਤ ਸਿੰਘ ਦਾ ਜਨਰੇਟਰ ਚੱਲ ਨਾ ਸਕਿਆ। ਤਾਂ ਹੁਣ ਬਚਨ ਸਿੰਘ ਰਾਤ ਨੂੰ ਆਪਣੇ ਘਰ ਬਰਾਂਡੇ ਵਿੱਚ ਸੁੱਤਾ ਪਿਆ ਸੀ। ਇਸ ਨੂੰ ਰਾਤ ਨੂੰ ਬਾਬਾ ਜੀ ਨੇ ਦਰਸ਼ਨ ਦੇ ਕੇ ਬਚਨ ਕੀਤਾ ਕਿ ਇਹ ਜਗ੍ਹਾ ਤੇਰੇ ਪੈਣ ਵਾਲੀ ਨਹੀਂ, ਨਾਲੇ ਗੁਰਦੁਆਰੇ ਆ ਕੇ ਜਨਰੇਟਰ ਲਾ ਕੇ ਚਾਨਣ ਕਰ, ਤੇਰੀ ਸੇਵਾ ਮਨਜ਼ੂਰ ਹੈ। ਤਾਂ ਹੁਣ ਬਚਨ ਸਿੰਘ ਦੀ ਅੱਖ ਖੁੱਲ੍ਹੀ, ਕਹਿੰਦਾ, ਮਨਾ ਧਰਮਸ਼ਾਲਾ ਜਾ ਕੇ ਜਗਤ ਸਿੰਘ ਨਾਲ ਗੱਲ ਕਰੀਏ, ਬਾਬਾ ਜੀ ਨੇ ਮੈਨੂੰ ਜਨਰੇਟਰ ਲਾਉਣ ਦਾ ਹੁਕਮ ਕੀਤਾ ਹੈ। ਜਿਸ ਵੇਲੇ ਭਾਈ ਬਚਨ ਸਿੰਘ ਪਾਠਾਂ ਵਾਲੀ ਜਗ੍ਹਾ ਧਰਮਸ਼ਾਲਾ ਪਹੁੰਚਿਆ ਤਾਂ ਇਸ ਦੇ ਬੋਲਣ ਤੋਂ ਪਹਿਲਾਂ ਭਾਈ ਜਗਤ ਸਿੰਘ ਕਹਿੰਦਾ, ਬਚਨ ਸਿੰਘਾ, ਤੂੰ ਚੰਗਾ ਹੋਇਆ ਆ ਗਿਆ। ਮੈਨੂੰ ਤਾਂ ਕਈ ਘੰਟੇ ਹੋ ਗਏ ਜ਼ੋਰ ਲਾਉਂਦੇ ਨੂੰ, ਕਈ ਯਤਨ ਕੀਤੇ, ਪਰ ਮੇਰਾ ਜਨਰੇਟਰ ਚੱਲਿਆ ਨਹੀਂ।
ਚਾਨਣ ਤੋਂ ਬਿਨਾਂ ਪਾਠੀ ਬੜੇ ਪਰੇਸ਼ਾਨ ਹਨ। ਤਾਂ ਬਚਨ ਸਿੰਘ ਕਹਿੰਦਾ, ਸੱਤ ਬਚਨ, ਮੈਂ ਜਨਰੇਟਰ ਲਿਆ ਕੇ ਲਾ ਦਿੰਦਾ ਹਾਂ। ਇਸ ਤਰ੍ਹਾਂ ਬਚਨ ਚੱਲ ਹੀ ਰਹੇ ਸਨ ਤਾਂ ਹੁਣ ਘਰੋਂ ਇੱਕ ਬੰਦਾ ਇਸ ਨੂੰ ਲੈਣ ਆ ਗਿਆ ਕਿ ਘਰੇ ਚਲੋ, ਜਿਸ ਬਰਾਂਡੇ ਵਿੱਚ ਤੁਸੀਂ ਸੁੱਤੇ ਪਏ ਸੀ ਉਸ ਬਰਾਂਡੇ ਦਾ ਸ਼ਤੀਰ ਟੁੱਟ ਕੇ ਛੱਤ ਡਿੱਗ ਪਈ, ਤੁਹਾਡਾ ਮੰਜਾ ਥੱਲੇ ਹੀ ਦੱਬਿਆ ਗਿਆ। ਤਾਂ ਬਚਨ ਸਿੰਘ ਸੁਣ ਕੇ ਬੜਾ ਹੈਰਾਨ ਹੋਇਆ, ਕਹਿੰਦਾ, ਧੰਨ ਬਾਬਾ ਜੀ ਜਿਨ੍ਹਾਂ ਨੇ ਮੈਨੂੰ ਉੱਥੋਂ ਉਠਾ ਕੇ ਇੱਧਰ ਤੋਰ ਦਿੱਤਾ। ਨਾਲ ਹੀ ਬਚਨ ਕੀਤਾ ਕਿ ਇਹ ਜਗ੍ਹਾ ਤੇਰੇ ਪੈਣ ਵਾਲੀ ਨਹੀਂ। ਸੋ ਬਾਬਾ ਜੀ ਨੇ ਬਚਾ ਲਿਆ, ਜੇ ਉੱਥੇ ਮੰਜੇ ਤੇ ਪਿਆ ਰਹਿੰਦਾ ਤਾਂ ਛੱਤ ਥੱਲੇ ਆ ਕੇ ਮਰ ਜਾਣਾ ਸੀ। ਸੋ ਇਹ ਘਰ ਪਹੁੰਚਿਆ, ਸਾਰਿਆਂ ਨੂੰ ਦੱਸਿਆ ਕਿ ਕੋਈ ਫਿਕਰ ਨਹੀਂ ਕਰਨਾ, ਮਾਲਕ ਦੀ ਰਜ਼ਾ ਵਰਤ ਰਹੀ ਹੈ। ਸੋ ਇਸ ਨੇ ਘਰੋਂ ਜਨਰੇਟਰ ਲਾ ਕੇ ਫਿਰ ਧਰਮਸ਼ਾਲਾ ਵਿੱਚ ਪਾਠਾਂ ਕੋਲ ਲਾ ਦਿੱਤਾ। ਤਾਂ ਹੁਣ ਦੇਹੜਕਿਆਂ ਦੀ ਸੰਗਤ ਨੇ ਬਾਬਾ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ, ਆਪ ਜੀ ਨੇ ਪੰਜ ਪਾਠਾਂ ਦਾ ਹੁਕਮ ਕੀਤਾ ਸੀ, ਆਪ ਜੀ ਦੀ ਕਿਰਪਾ ਸਦਕਾ ਇਕੋਤਰੀ ਹੋ ਗਈ, ਪਰਸੋਂ ਨੂੰ ਭੋਗ ਪੈਣਾ ਹੈ, ਇਕੋਤਰੀ ਦੀ ਸਮਾਪਤੀ ਹੋਣੀ ਹੈ, ਕਿਰਪਾ ਕਰਕੇ ਆਪ ਜੀ ਭੋਗ ਤੇ ਦਰਸ਼ਨ ਦੇਵੋ, ਇਹ ਸਾਡੀ ਬੇਨਤੀ ਮਨਜ਼ੂਰ ਕਰੋ। ਬੇਨਤੀ ਕਰਨ ਵਾਲੇ ਵਿੱਚ ਸਨ ਸਰਦਾਰ ਮਾਨ ਸਿੰਘ, ਸਰਦਾਰ ਦਰਬਾਰਾ ਸਿੰਘ, ਸਰਦਾਰ ਬਲਵੰਤ ਸਿੰਘ, ਸਰਦਾਰ ਜੈਲਾ ਸਿੰਘ ਜੀ, ਸਰਦਾਰ ਬਾਰਾ ਸਿੰਘ ਜੀ। ਇਹਨਾਂ ਦੀ ਬੇਨਤੀ ਮੰਨ ਕੇ ਬਾਬਾ ਜੀ ਪਿੰਡ ਦੇਹੜਕੇ ਭੋਗ ਤੇ ਪਹੁੰਚੇ। ਪਹਿਲੇ ਹੈੱਡ ਰਾਗੀ ਕੇਹਰ ਸਿੰਘ ਜੀ ਨੇ ਆਰਤੀ ਕੀਤੀ। ਉਪਰੰਤ ਬਾਬਾ ਜੀ ਨੇ ਬਚਨ ਕੀਤਾ ਕਿ ਦੀਵਾਨ ਆਪਾਂ ਬਾਹਰਲੇ ਗੁਰਦੁਆਰੇ ਲਾਵਾਂਗੇ, ਤਾਂ ਸੰਗਤ ਬਾਹਰਲੇ ਗੁਰਦੁਆਰੇ ਪਹੁੰਚ ਗਈ। ਬਾਬਾ ਜੀ ਦਾ ਆਉਣਾ ਸੁਣ ਕੇ ਹੋਰ ਪਾਸੇ ਦੇ ਪਿੰਡਾਂ ਤੋਂ ਵੀ ਸੰਗਤ ਪਹੁੰਚ ਗਈ। ਭਾਰੀ ਇਕੱਠ ਹੋ ਗਿਆ। ਤਾਂ ਹੁਣ ਪਹਿਲੇ ਭਾਈ ਕੇਹਰ ਸਿੰਘ ਨੇ ਕੀਰਤਨ ਕੀਤਾ। ਉਪਰੰਤ ਬਾਬਾ ਜੀ ਨੇ ਅੰਮ੍ਰਿਤ ਬਚਨ ਸ਼ੁਰੂ ਕੀਤੇ। ਬਚਨਾਂ ਵਿੱਚ ਦੱਸਿਆ ਕਿ ਭਾਈ, ਸਾਡਾ ਬਚਨ ਮੰਨ ਕੇ ਬਹੁਤ ਪਿੰਡਾਂ ਨੇ ਪੰਜ ਪੰਜ ਅਖੰਡ ਪਾਠ ਕੀਤੇ, ਪਰ ਦੇਹੜਕਿਆਂ ਵਾਲਿਓ ਤੁਸੀਂ ਤਾਂ ਬਹੁਤ ਪਿਆਰ ਦਿਖਾਇਆ, ਤਕੜੇ ਹੋ ਕੇ ਇਕੋਤਰੀ ਕਰ ਦਿੱਤੀ। ਤੁਹਾਡੇ ਪਿੰਡ ਦੇ ਭਾਗ ਜਾਗੇ ਹਨ, ਤੁਹਾਡੇ ਪਿੰਡ ਹੁਣ ਪਾਠਾਂ ਦੀ ਲੜੀ ਚੱਲ ਪਈ। ਤੁਸੀਂ ਸਾਡਾ ਬਚਨ ਮੰਨ ਕੇ ਇਕੋਤਰੀ ਕੀਤੀ ਹੈ, ਇਸ ਪਿੰਡ ਦੇਹੜਕੇ ਇਕੋਤਰੀਆਂ ਹੋਇਆ ਕਰਨਗੀਆਂ। ਤੁਹਾਡੇ ਪਿੰਡ ਦਾ ਮੂੰਹ ਚੜ੍ਹਦੀ ਵੱਲ ਕਰ ਦਿੱਤਾ, ਚੜ੍ਹਦੀ ਕਲਾ ਵਿੱਚ ਰਹੇਗਾ। ਸਾਰੀ ਸੰਗਤ ਬਾਬਾ ਜੀ ਦੇ ਬਚਨ ਸੁਣ ਕੇ ਬੜੀ ਹੀ ਖੁਸ਼ ਹੋਈ। ਬਾਬਾ ਜੀ ਦੇ ਬਚਨ ਇਕੋਤਰੀਆਂ ਵਾਲੇ ਸੱਤ ਹੋਏ। ਇਸ ਪਿੰਡ ਸੰਤ ਮੱਘਰ ਸਿੰਘ ਜੀ ਰਾਮਗੜ੍ਹ ਵਾਲਿਆਂ ਨੇ ਸਰੀਰ ਛੱਡਿਆ ਸੀ, ਜਿੱਥੇ ਚੜ੍ਹਦੀ ਵੱਲ ਬਾਹਰਲੇ ਪਾਸੇ ਉਹਨਾਂ ਦੀ ਯਾਦ ਵਿੱਚ ਛੋਟਾ ਜਿਹਾ ਗੁਰਦੁਆਰਾ ਬਣਾਇਆ ਸੀ। ਇਸ ਗੁਰਦੁਆਰੇ ਨੂੰ ਬਾਬਾ ਜੀ ਦੇ ਬਚਨਾਂ ਤੋਂ ਬਾਅਦ ਐਸਾ ਰੰਗ ਲੱਗਿਆ, ਸਾਰਾ ਪਿੰਡ ਹੀ ਇੱਧਰ ਨੂੰ ਹੋ ਤੁਰਿਆ।
ਬਾਬਾ ਜੀ ਦੇ ਬਚਨਾਂ ਅਨੁਸਾਰ ਜੋ ਬਚਨ ਸੀ, ਚੜ੍ਹਦੀ ਵੱਲ ਮੂੰਹ ਕਰ ਦਿੱਤਾ। ਤਾਂ ਇਸ ਦੇਹੜਕੇ ਪਿੰਡ ਵਿੱਚ ਰਾਮਗੜ੍ਹੀਏ ਸਿੰਘ ਸਰਦਾਰ ਮਾਨ ਸਿੰਘ ਜੀ ਅਤੇ ਸਰਦਾਰ ਦਰਬਾਰਾ ਸਿੰਘ ਜੀ, ਸਰਦਾਰ ਬਲਵੰਤ ਸਿੰਘ ਜੀ, ਚਾਰੇ ਭਰਾ ਨਾਲ ਕੁਝ ਇਹਨਾਂ ਨੇ ਹੋਰ ਚੜ੍ਹਦੀ ਵੱਲ ਦਿੱਲੀ ਜਾ ਪਹੁੰਚੇ। ਇੱਥੇ ਇਹਨਾਂ ਦਾ ਬਹੁਤ ਸੋਹਣਾ ਕੰਮ ਚੱਲਿਆ। ਵਰਕਸ਼ਾਪਾਂ ਬਣ ਗਈਆਂ, ਕਈ ਬਿਲਡਿੰਗਾਂ ਬਣ ਗਈਆਂ, ਕਾਰਾਂ ਗੱਡੀਆਂ ਆ ਗਈਆਂ, ਸਾਰੇ ਪਾਸੇ ਤੋਂ ਹੀ ਮਾਲੋ ਮਾਲ ਹੋ ਗਏ। ਨਾਲੋਂ ਨਾਲ ਆਪ ਦਾ ਨਿਤਨੇਮ ਅਤੇ ਨਾਨਕਸਰ ਦੀ ਸੰਗਤ ਵੀ ਕਰਦੇ ਹਨ। ਤਾਂ ਹੁਣ ਬਾਬਾ ਜੀ ਦੇ ਬਚਨਾਂ ਅਨੁਸਾਰ ਇਹਨਾਂ ਦਿੱਲੀ ਵਾਲਿਆਂ ਦੇ ਆਪਣੇ ਪਿੰਡ ਦੇਹੜਕਿਆਂ ਵਾਲੇ ਗੁਰਦੁਆਰੇ ਵੱਲ ਧਿਆਨ ਹੋਇਆ। ਇਹਨਾਂ ਨੇ ਇਸ ਗੁਰਦੁਆਰੇ ਤਕੜਾ ਖਰਚਾ ਕਰਕੇ ਕੁਝ ਸਾਲ ਪਿੰਡ ਦਾ ਸਹਿਯੋਗ ਲੈ ਕੇ ਬਹੁਤ ਵੱਡਾ ਗੁਰਦੁਆਰਾ ਬਣਾਇਆ, ਜਿਸ ਵਿੱਚ ਇਹਨਾਂ ਨੇ ਬਾਬਾ ਜੀ ਦੇ ਬਚਨਾਂ ਅਨੁਸਾਰ ਅਖੰਡ ਪਾਠ ਸ਼ੁਰੂ ਕੀਤੇ ਅਤੇ ਰਾਮਗੜ੍ਹ ਵਾਲੇ ਸੰਤ ਮੱਘਰ ਸਿੰਘ ਜੀ ਦੀ ਬਰਸੀ ਮਨਾਉਣੀ ਸ਼ੁਰੂ ਕਰ ਦਿੱਤੀ। ਪਾਠਾਂ ਦਾ ਐਸਾ ਪ੍ਰਵਾਹ ਚੱਲਿਆ, ਹਰ ਸਾਲ ਸੰਤ ਮੱਘਰ ਸਿੰਘ ਜੀ ਦੀ ਬਰਸੀ ਤੇ ਸੈਂਕੜੇ ਪਾਠਾਂ ਦੇ ਭੋਗ ਪਾਏ ਜਾਂਦੇ ਹਨ। ਸੋ ਇਹ ਬਾਬਾ ਜੀ ਦੇ ਬਚਨ ਸੱਤ ਹੋਏ। ਦੇਹੜਕਿਆਂ ਵਾਲੀ ਸੰਗਤ ਸਾਰੀ ਇਹੋ ਗੱਲ ਕਰਦੀ ਹੈ ਕਿ ਇਹ ਇਕੋਤਰੀਆਂ ਬਾਬਾ ਜੀ ਦੇ ਬਚਨਾਂ ਅਨੁਸਾਰ ਹੋ ਰਹੀਆਂ ਹਨ। ਧੰਨ ਧੰਨ ਬਾਬਾ ਜੀ, ਜਿਨ੍ਹਾਂ ਨੇ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਜੋੜਿਆ ਅਤੇ ਗੁਰਬਾਣੀ ਦੇ ਪ੍ਰਵਾਹ ਚਲਾਏ। ਸਾਖੀ ਵਿੱਚ ਭਾਈ ਬਚਨ ਸਿੰਘ ਜੀ ਦਾ ਨਾਮ ਆਇਆ ਹੈ, ਜਿਨ੍ਹਾਂ ਨੇ ਪਾਠਾਂ ਵਿੱਚ ਜਨਰੇਟਰ ਲਾਇਆ ਸੀ। ਮਾਲਕ ਦੀ ਐਸੀ ਰਜ਼ਾ, ਜਦੋਂ ਬਾਰਿਸ਼ਾਂ ਨਾਲ ਹੜ੍ਹ ਚੱਲ ਪਏ ਸਨ, ਉਸ ਸਮੇਂ ਡਰੇਨਾਂ ਨਹੀਂ ਨਿਕਲੀਆਂ ਸਨ। ਕਈ ਕਈ ਪਿੰਡਾਂ ਦਾ ਪਾਣੀ ਇਕੱਠਾ ਹੋ ਕੇ ਹੜ੍ਹ ਬਣ ਕੇ ਤੁਰ ਪੈਂਦਾ ਸੀ, ਜਿਸ ਕਰਕੇ ਕਈ ਵਾਰੀ ਇੱਕ ਪਿੰਡ ਨੂੰ ਦੂਸਰੇ ਪਿੰਡ ਜਾਣਾ ਵੀ ਔਖਾ ਹੋ ਜਾਂਦਾ ਸੀ। ਜੋ ਨਾਨਕਸਰ ਸੰਗੀ ਪ੍ਰਸ਼ਾਦਾ ਲੈ ਕੇ ਆਉਂਦੇ ਸਨ, ਉਹਨਾਂ ਨੂੰ ਵੀ ਉਡੀਕ ਕਰਨੀ ਪੈਂਦੀ ਸੀ। ਪਰ ਗੁਰੂ ਦੀ ਮਿਹਰ ਦਾ ਸਦਕਾ ਪ੍ਰਸ਼ਾਦ ਵਾਲੇ ਸਿੱਦਕੀ ਸੇਵਾਦਾਰਾਂ ਨੇ ਆਪਣੀ ਸੇਵਾ ਖੁੰਝਣ ਨਹੀਂ ਦਿੱਤੀ। ਪ੍ਰਸ਼ਾਦਾ ਨਾਨਕਸਰ ਜ਼ਰੂਰ ਪਹੁੰਚਾਉਂਦੇ ਰਹੇ। ਇਸ ਸਮੇਂ ਬਾਬਾ ਜੀ ਸੰਗਤਾਂ ਵਿੱਚ ਬਚਨ ਵੀ ਕਰਦੇ ਸਨ ਕਿ ਫਰੀਦ ਵੇਲੇ ਦਾ ਸਮਾਂ ਤਾਂ ਦੱਸਿਆ ਜਾਂਦਾ ਹੈ, ਫਰੀਦਾ ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇਹੁ। ਉਸ ਸਮੇਂ ਤਾਂ ਚਿੱਕੜ ਹੀ ਦੱਸਿਆ ਹੈ, ਪਰ ਹੁਣ ਤਾਂ ਮੀਂਹ ਪੈ ਕੇ ਪਾਣੀ ਦੇ ਹੜ੍ਹ ਚੱਲ ਰਹੇ ਹਨ। ਪਰ ਜਿਨ੍ਹਾਂ ਤੇ ਗੁਰੂ ਨਾਨਕ ਦੀ ਮਿਹਰ ਹੈ, ਨਾਨਕਸਰ ਦੇ ਸੰਗੀ ਤਾਂ ਗਲ-ਗਲ ਪਾਣੀ ਵਿੱਚ ਦੀ ਲੰਘ ਕੇ ਨਿੱਤ ਇੱਥੇ ਪ੍ਰਸ਼ਾਦਾ ਲੈ ਕੇ ਆਉਂਦੇ ਹਨ। ਉਹਨਾਂ ਤੇ ਕਿੱਡੀ ਗੁਰੂ ਨਾਨਕ ਦੀ ਕਿਰਪਾ ਹੈ। ਸੋ ਇਸ ਹੜ੍ਹਾਂ ਦੇ ਸਮੇਂ ਪਿੰਡ ਦੇਹੜਕਿਆਂ ਅਤੇ ਪਿੰਡ ਡੱਲੇ ਦੇ ਕੋਲ ਦੀ ਕਾਫੀ ਪਾਣੀ ਡੂੰਘਾ ਅਤੇ ਤੇਜ਼ ਚੱਲ ਰਿਹਾ ਸੀ। ਦੇਹੜਕਿਆਂ ਤੋਂ ਪ੍ਰਸ਼ਾਦੇ ਅਤੇ ਦੁੱਧ ਲਿਆਉਣ ਦੀ ਡਿਊਟੀ ਇੱਕ ਬਜ਼ੁਰਗ ਨਰੈਣ ਸਿੰਘ ਦੀ ਲੱਗੀ ਸੀ। ਇਸ ਨੂੰ ਪ੍ਰਸ਼ਾਦੇ ਚੱਕ ਕੇ ਪਾਣੀ ਵਿੱਚ ਦੀ ਲੰਘਣਾ ਪੈਂਦਾ ਸੀ। ਸੋ ਬਚਨ ਸਿੰਘ ਚੰਗੇ ਕੱਦ ਵਾਲਾ ਅਤੇ ਨਰੋਆ ਤਕੜਾ ਸੀ। ਇਸ ਨੇ ਪ੍ਰਸ਼ਾਦੇ ਵਾਲਾ ਟੋਕਰਾ ਸਿਰ ਤੇ ਚੱਕ ਕੇ ਲੰਘਣਾ, ਅੱਗੋਂ ਬਜ਼ੁਰਗ ਨਰੈਣ ਸਿੰਘ ਨੇ ਨਾਨਕਸਰ ਪਹੁੰਚਾ ਦੇਣਾ।
ਜਿੰਨਾ ਚਿਰ ਪਾਣੀ ਦਾ ਜ਼ੋਰ ਰਿਹਾ, ਉਤਨਾ ਚਿਰ ਇਹ ਡਿਊਟੀ ਇਸ ਨੇ ਭੁਗਤਾਈ। ਕੁਝ ਸਮਾਂ ਪਾ ਕੇ ਇਸ ਦਾ ਪੁੜਾ ਜ਼ਿਆਦਾ ਦੁਖਣ ਲੱਗ ਪਿਆ। ਇਸ ਨੇ ਬੜਾ ਇਲਾਜ ਕਰਵਾਇਆ, ਪਰ ਇਸ ਦਾ ਪੁੜਾ ਦਰਦ ਕਰਨੋਂ ਨਾ ਹਟਿਆ। ਤਾਂ ਹੁਣ ਇਹ ਮਨ ਵਿੱਚ ਬੇਨਤੀਆਂ ਕਰਦਾ ਹੈ, ਬਾਬਾ ਜੀ, ਜਿਵੇਂ ਤੁਸੀਂ ਅੱਗੇ ਮੈਨੂੰ ਮੌਤ ਤੋਂ ਬਚਾਇਆ ਹੈ, ਮੈਂ ਛੱਤ ਥੱਲੇ ਆ ਕੇ ਮਰ ਜਾਣਾ ਸੀ। ਤੁਸੀਂ ਮੈਨੂੰ ਦਰਸ਼ਨ ਦੇ ਕੇ ਹੁਕਮ ਕੀਤਾ ਸੀ ਕਿ ਇਹ ਜਗ੍ਹਾ ਤੇਰੇ ਪੈਣ ਵਾਲੀ ਨਹੀਂ। ਮੈਂ ਉੱਥੋਂ ਉੱਠ ਕੇ ਪਾਸੇ ਹੋਇਆ ਤਾਂ ਸ਼ਤੀਰ ਟੁੱਟ ਕੇ ਛੱਤ ਡਿੱਗ ਪਈ। ਮੈਂ ਪਾਸੇ ਹੋਇਆ ਹੋਣ ਕਰਕੇ ਮੇਰੀ ਜਾਨ ਬਚ ਗਈ। ਹੁਣ ਕਿਰਪਾ ਕਰਕੇ ਮੇਰੀ ਲੱਤ ਵੀ ਠੀਕ ਕਰੋ। ਐਸੀ ਬਿਧ ਬਣੀ। ਬਾਬਾ ਜੀ ਭਾਈ ਕੀ ਸਮਾਧ ਸੰਗਤਾਂ ਨੂੰ ਤਾਰ ਰਹੇ ਸਨ। ਬਾਬਾ ਜੀ ਨੇ ਸੰਤ ਨਰੈਣ ਸਿੰਘ ਨੂੰ ਹੁਕਮ ਕੀਤਾ, ਕੱਲ੍ਹ ਨੂੰ ਜਿਹੜੀ ਸਮਾਧ ਘੋਲੀਏ ਦੇ ਪੁਲ ਨੂੰ ਸੜਕ ਨਿਕਲੀ ਹੈ, ਆਪਾਂ ਇਸ 'ਤੇ ਮਿੱਟੀ ਇੱਕ ਦਿਨ ਵਿੱਚ ਪਾਉਣੀ ਹੈ, ਜੋ ਸੱਤ ਕਿਲੋਮੀਟਰ ਦੀ ਲੰਬਾਈ ਹੈ। ਤੂੰ ਆਪਣੇ ਪਿੰਡ ਝੋਰੜਾ, ਮਾਣੂਕੇ, ਦੇਹੜਕੇ, ਮੱਲੇ, ਡੱਲੇ ਦੀ ਸੰਗਤ ਨੂੰ ਜਾ ਕੇ ਕਹਿ, ਉਹ ਵੀ ਇੱਥੇ ਪਹੁੰਚਣ। ਤਾਂ ਸੰਤ ਨਰੈਣ ਸਿੰਘ ਜੀ ਨੇ ਇਹਨਾਂ ਪਿੰਡਾਂ ਦੀ ਸੰਗਤ ਨੂੰ ਜਾ ਕੇ ਬਾਬਾ ਜੀ ਦਾ ਬਚਨ ਦੱਸਿਆ ਤਾਂ ਸੰਗਤਾਂ ਹੁੰਮ ਹੁਮਾ ਕੇ ਭਾਈ ਕੀ ਸਮਾਧ ਪਹੁੰਚੀਆਂ, ਜਿਨ੍ਹਾਂ ਵਿੱਚ ਪਿੰਡ ਦੇਹੜਕਿਆਂ ਵਾਲੇ ਭਾਈ ਬਚਨ ਸਿੰਘ ਜੀ ਵੀ ਪਹੁੰਚੇ ਸੀ। ਤਾਂ ਉਹ ਵੀ ਬਾਬਾ ਜੀ ਦਾ ਬਚਨ ਮੰਨ ਕੇ ਸੜਕ ਉੱਤੇ ਮਿੱਟੀ ਪਾਉਣ ਲੱਗ ਪਏ। ਸੰਗਤ ਬੜਾ ਜ਼ੋਰ ਲਾ ਕੇ ਮਿੱਟੀ ਪਾ ਰਹੀ ਸੀ। ਬਾਬਾ ਜੀ ਵਿੱਚ ਫਿਰ ਕੇ ਨਾਲੇ ਤਾਂ ਸੰਗਤਾਂ ਨੂੰ ਦਰਸ਼ਨ ਦੇ ਰਹੇ ਸਨ, ਨਾਲੇ ਪ੍ਰੇਰਨਾ ਦੇ ਰਹੇ ਸਨ ਕਿ ਭਾਈ ਤਕੜੇ ਹੋ ਕੇ ਸੇਵਾ ਕਰੋ। ਤਾਂ ਹੁਣ ਜਿੱਥੇ ਦੇਹੜਕਿਆਂ ਵਾਲਾ ਬਚਨ ਸਿੰਘ ਮਿੱਟੀ ਪਾ ਰਿਹਾ ਸੀ, ਬਾਬਾ ਜੀ ਉਸ ਦੇ ਕੋਲ ਜਾ ਪਹੁੰਚੇ ਤਾਂ ਵੇਖਿਆ ਬਚਨ ਸਿੰਘ ਲੱਤ ਦੁਖਦੀ ਹੋਣ ਕਰਕੇ ਜੋ ਮਿੱਟੀ ਪਾਉਂਦਾ ਹੋਇਆ ਦਮ ਲੈਣ ਲਈ ਕਹੀ ਦੇ ਦਸਤੇ ਉੱਤੇ ਦੋਵੇਂ ਹੱਥ ਧਰ ਕੇ ਖੜ੍ਹਾ ਹੋ ਗਿਆ। ਤਾਂ ਬਾਬਾ ਜੀ ਨੇ ਹੌਲੀ ਹੌਲੀ ਇਸ ਦੇ ਪਿੱਛੇ ਆ ਕੇ ਸਫਾ ਜੰਗ ਦਾ ਦਸਤਾ ਇਸ ਦੀ ਲੱਤ 'ਤੇ ਬੜੀ ਜ਼ੋਰ ਦੀ ਮਾਰਿਆ ਤੇ ਬਚਨ ਕੀਤਾ, ਸੇਵਾ ਵਿਹਲੇ ਖੜ੍ਹਿਆਂ ਤੋਂ ਨਹੀਂ ਹੁੰਦੀ, ਤਕੜਾ ਹੋ ਮਿੱਟੀ ਪਾ। ਤਾਂ ਜਦੋਂ ਸਫਾ ਜੰਗ ਦਾ ਦਸਤਾ ਇਸ ਦੇ ਦੁਖਦੇ ਪੁੜੇ 'ਤੇ ਵੱਜਿਆ ਤਾਂ ਇਸ ਦੀ ਚੀਕ ਨਿਕਲ ਗਈ। ਨਾਲ ਹੀ ਧੰਨ ਬਾਬਾ ਜੀ, ਧੰਨ ਬਾਬਾ ਜੀ ਕਹਿ ਕੇ ਮਿੱਟੀ ਪੁੱਟਣ ਲੱਗ ਪਿਆ। ਪਰ ਜੋ ਬਾਬਾ ਜੀ ਦਾ ਬਚਨ ਸੀ, ਤਕੜਾ ਹੋ ਕੇ ਸੇਵਾ ਕਰ, ਅੱਜ ਤੋਂ ਇਹੋ ਜਿਹਾ ਤਕੜਾ ਹੋਇਆ, ਪੁੜਾ ਬਿਲਕੁਲ ਠੀਕ ਹੋ ਗਿਆ। ਸਾਰੀ ਉਮਰ ਲੱਤ ਨਹੀਂ ਦੁਖੀ। ਧੰਨ ਬਾਬਾ ਜੀ ਜੋ ਇੰਨੀਆਂ ਮਿਹਰਾਂ ਕਰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।